ਹਾਂਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ ਟੋਪੀ ਵੀ ਕਿੱਦਾਂ ਆਪਾਂ ਗੋਲ ਟੋਪੀ ਬਣਾਉਣੀ ਆ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੀਆਂ ਨਵੀਆਂ ਭੈਣਾਂ ਮੇਰੇ ਨਾਲ ਜੁੜੇ ਆ ਨਾ ਫੈਮਿਲੀ, ਤੇ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਊਗਾ। ਆਹ ਆਪਾਂ ਬਲਾਊਜ਼ ਬਣਾ ਰਹੇ ਹਾਂ, ਤੇ ਇਹ ਵੀ ਕਾਫੀ ਦਿਨਾਂ ਦਾ ਲੱਗਿਆ ਹੋਇਆ ਸੀ ਬਲਾਊਜ਼, ਤੇ ਇਹ ਕਿਉਂਕਿ ਆਰਡਰ ਵਾਲਾ ਨਹੀਂ ਸੀ, ਇਹ ਆਪਾਂ ਇਸ ਟਾਈਮ ਬੁਣਦੇ ਸੀਗੇ। ਤੇ ਅੱਜ ਫਿਰ ਮੈਂ ਕਿਹਾ ਚਲੋ ਇਹ ਤਾਂ ਇਕੱਲਾ ਗਲਾ ਰਹਿ ਗਿਆ ਸੀਗਾ, ਫਿਰ ਆਪਾਂ ਵੀਡੀਓ 'ਚ ਪਾ ਦਾਂਗੇ, ਜੇ ਕਿਸੇ ਨੂੰ ਲੋੜ ਹੋਈ ਤਾਂ ਚਲੋ ਮੰਗਾ ਲੈਣਗੇ, ਹੈ ਨਾ। ਤੇ ਮੈਂ ਪਹਿਲਾਂ ਟੋਪੀ ਤਿਆਰ ਕੀਤੀ ਆ, ਤੇ ਆਪਾਂ ਤੁਹਾਨੂੰ ਟੋਪੀ ਵੀ ਦਿਖਾਉਣੀ, ਗੋਲ ਆਪਾਂ ਟੋਪੀ ਕਿਵੇਂ ਕਰਦੇ ਆ। ਤੇ ਇਹ ਆਪਾਂ ਬਲਾਊਜ਼ ਬਣਾਈ ਜਾਂਦੇ ਆ, ਇਹ ਆਪਾਂ ਤਿਆਰ ਕਰ ਦਿੱਤਾ। ਇਹ ਅੱਜ ਮੈਂ ਦੋਨੇ ਪੱਲੇ ਇੱਥੋਂ ਇੱਥੋਂ ਤੱਕ ਬਣੇ ਹੋਏ ਸੀਗੇ, ਫਿਰ ਮੈਂ ਇਹ ਬਾਹਰ ਲਿਆਈ, ਮੈਂ ਕਿਹਾ ਪਹਿਲਾਂ ਇਹਨੂੰ ਕੰਪਲੀਟ ਕਰੀਏ, ਕਿਉਂਕਿ ਫਿਰ ਜਿਹੜੀ ਪੱਛਮ ਵੱਧ ਗਈ। ਹੁਣ ਆਪਾਂ ਇਹ ਲਿਆਂਦੀ ਸੀਗੀ ਦੋ ਬਲਾਊਜ਼ਾਂ ਦੀ, ਦੋ ਬਲਾਊਜ਼ਾਂ ਤੋਂ ਆਪਾਂ ਵੱਧ ਲੈ ਕੇ ਆਏ ਸੀਗੇ। ਮੈਂ ਤੁਹਾਨੂੰ ਦੱਸਦੀ ਹੁੰਦੀ ਵੀ ਵੱਧ ਲਿਆਉਣੀ ਹੁੰਦੀ ਵੀ ਥੁੜ ਨਾ ਜਾਵੇ। ਤੇ ਇਹ ਆਪਾਂ ਬਣਾਵਾਂਗੇ ਜੀ ਇਹਦੀ ਟੋਪੀ, ਜੂੜੀ ਵਾਲੀ ਟੋਪੀ ਬਣਾਵਾਂਗੇ, ਕਿਉਂਕਿ ਬਲਾਊਜ਼ ਬਣ ਕੇ ਤਿਆਰ ਹੋਏ ਹੋਣ ਫਿਰ ਟੋਪੀ ਬਣਾ ਸਕਦੇ ਹਾਂ ਆਪਾਂ। ਕਈ ਵਾਰ ਹੁਣ ਇਹ 'ਤੇ ਵੱਧ ਘੱਟ ਲੱਗ ਸਕਦੀ ਆ। ਇਹ ਆਪਾਂ ਕਰੋਸ਼ੀਆ ਕਰਕੇ ਬਣਾ ਕੇ ਫਿਰ ਜਿੰਨੀ ਵੱਧ ਗਈ ਤੇ ਫਿਰ ਆਪਾਂ ਇਹਦੀ ਜੂੜੀ ਵਾਲੀ ਟੋਪੀ ਬਣਾ ਲਾਂਗੇ, ਚਾਹੇ ਜਰਾਬਾਂ ਬਣਾ ਲਾਂਗੇ। ਆਪਾਂ ਵੀ ਇਸ ਤਰ੍ਹਾਂ ਕਰਦੇ ਹੁੰਦੇ ਹਾਂ। ਬਹੁਤ ਸੋਹਣਾ ਕਲਰ ਹੈ ਮਲਟੀ ਜਿਹਾ, ਜੂੜੀ ਵਾਲੀ ਟੋਪੀ ਵੀ ਬਹੁਤ ਸੋਹਣੀ ਬਣੂਗੀ ਤੇ ਜਰਾਬਾਂ ਵੀ। ਚੱਲ ਦੇਖੋ, ਜਿੰਨੀ ਵੱਧ ਗਈ ਫਿਰ ਆਪਾਂ ਇਹ ਬਣਾ ਲਾਂਗੇ, ਤੇ ਅੱਜ ਆਪਾਂ ਇਹਨੂੰ ਕੰਪਲੀਟ ਕਰ ਦਾਂਗੇ। ਤੇ ਇਹ ਆਪਾਂ ਬਲਾਊਜ਼ ਬਣਾ ਲਿਆ ਸੀਗਾ, ਪਹਿਲਾਂ ਇਹ ਰਹਿੰਦਾ ਸੀ, ਪਹਿਲਾਂ ਇਹ ਕੰਪਲੀਟ ਕੀਤਾ। ਤੇ ਆਪਾਂ ਹੋਏ ਪਏ ਬਿਮਾਰ ਹੈ ਨਾ, ਤੁਹਾਨੂੰ ਪਤਾ ਵੀ ਮੈਂ ਦੱਸਦੀ ਹੁੰਦੀ, ਮੈਂ ਦੱਸਿਆ ਸੀ ਤੁਹਾਨੂੰ ਵੀਡੀਓ ਦੇ ਵਿੱਚ ਨਾ, ਕਾਫੀ ਢਿੱਲੇ ਜਿਹੇ ਹੋਏ ਪਏ ਆ, ਜ਼ੁਕਾਮ ਜਾਂ ਖੰਘ ਜਿਹੀ ਹੋਈ ਪਈ ਆ। ਤੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਮੈਨੂੰ ਕਮੈਂਟ 'ਚ ਦੱਸਿਓ ਤੁਸੀਂ ਵੀ ਮੈਂ ਕੀ ਲਵਾਂ। ਟੀਕੇ ਵੀ ਲਵਾ ਲਏ ਤੇ ਮੈਡੀਸਨ ਬਹੁਤ ਖਾ ਲਈ, ਤੇ ਮੈਂ ਆਖਿਆ ਵੀ ਵੀ ਇੰਨੀ ਕਿੰਨੀ ਕੁ ਖਾਈਏ, ਤੇ ਫਿਰ ਵੀ ਆਰਾਮ ਨਹੀਂ ਆਉਂਦਾ। ਖੰਘ ਜ਼ੁਕਾਮ ਹੌਲੀ ਹੌਲੀ ਹਟਦਾ ਹੁੰਦਾ ਨਾ। ਤੇ ਵਾਹਵਾ ਨੱਕ ਜਿਹਾ ਬੰਦ ਹੋਇਆ ਪਿਆ ਗਾ, ਤੇ ਨਾ ਪਿਆ ਜਾਂਦਾ ਤੇ ਨਾ ਹੀ ਬੈਠਿਆ ਜਾਂਦਾ ਗਾ। ਤੇ ਉਹ ਆਪਾਂ ਤੁਹਾਨੂੰ ਦਿਖਾਉਣੀ ਆ ਜੀ ਸੰਤਰੇ। ਤੇ ਮੈਂ ਨਾ ਤੋੜ ਕੇ ਤੇ ਇੱਕ ਸੰਤਰਾ ਖਾ ਲਿਆ, ਤੇ ਬਸ ਸੰਤਰਾ ਖਾ ਲਿਆ, ਖੱਟਾ ਖੱਟਾ ਨਹੀਂ ਸੀਗਾ, ਸੰਤਰਾ ਠੀਕ ਸੀਗਾ। ਤੇ ਆਪਦੀ ਕੋਈ ਦੇਣ ਲੈਣ ਦੇ ਸੰਬੰਧ ਹੁੰਦੇ ਆ ਕਿਸੇ ਦੇ, ਡਾਕਟਰਾਂ ਦੇ ਦੇਣੇ ਸੀ, ਜਿਹੜਾ ਆਪ ਤਕਲੀਫ ਭਰਨੀ ਸੀ, ਹੈ ਨਾ। ਤੇ ਪਰ ਹੁਣ ਨੱਕ ਹੀ ਬੰਦ ਹੋਇਆ ਪਿਆ। ਅੱਗੇ ਮੈਨੂੰ ਗੁਰਪ੍ਰੀਤ ਕਹਿੰਦਾ, ਮੰਮੀ ਹੁਣ ਨਾ ਸੰਤਰਾ ਖਾਈਂ। ਮੈਂ ਕਿਹਾ ਮੈਨੂੰ ਤਾਂ ਇੱਕ ਸੰਤਰੇ ਨਹੀਂ ਖਾਣ ਦੇਣੇ ਇਹਨਾਂ ਨੇ, ਕਿਉਂਕਿ ਮੈਂ ਪਹਿਲੀਆਂ 'ਚ ਮੈਂ ਤਾਂ ਬਿਮਾਰ ਹੋ ਗਈ। ਚਲੋ ਜੀ, ਜਦੋਂ ਆਪ ਦੀ ਸਿਹਤ ਨਾ ਠੀਕ ਹੋਵੇ, ਹੈ ਨਾ, ਕਿਉਂਕਿ ਫਲ ਤਾਂ ਅਸੀਂ ਮੁੱਕਣ ਨਹੀਂ ਦਿੰਦੇ, ਸਿਓ, ਕੇਲੇ, ਪਪੀਤਾ ਇਹ ਤਾਂ ਅਸੀਂ ਮੁੱਕਣ ਨਹੀਂ ਦਿੰਦੇ। ਚਲੋ ਇਹ ਖਾ ਲਈਦੇ ਆ, ਜਿਹੜੀ ਆਪਾਂ ਨੂੰ ਚਲੋ ਨਹੀਂ ਚੰਗਾ ਹੈ ਨਾ, ਉਹ 'ਤੇ ਆਪਾਂ ਕਿਉਂ ਆਪਾਂ ਖਾਣਾ ਗਾ ਉਹ ਚੀਜ਼ ਨੂੰ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਟੋਪੀ, ਹੈ ਨਾ। ਬਹੁਤ ਭੈਣਾਂ ਕਹਿੰਦੀਆਂ ਸੀ ਤੁਸੀਂ ਜਿਹੜੀ ਗੋਲ ਟੋਪੀ ਬਣਾਉਣੀ ਤੁਸੀਂ ਕਿੱਦਾਂ ਬਣਾਉਣੀ ਆ।
ਦੇਖੋ ਜੀ, ਆਪਾਂ ਇੰਨੀ ਟੋਪੀ ਦੋ ਸਾਲ ਦੇ ਬੱਚੇ ਦਾ ਸੈੱਟ ਬਣ ਕੇ ਤਿਆਰ ਹੋਇਆ ਹੈਗਾ। ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਉਹਨਾਂ ਨੇ ਆਪਾਂ ਨੂੰ ਗੂਗਲ ਪੇ ਕੀਤਾ ਨਾ, ਫਿਰ ਆਪਾਂ ਤੁਹਾਨੂੰ ਸੈੱਟ ਬਣਿਆ ਬਹੁਤ ਸੋਹਣਾ ਡਿਜ਼ਾਈਨ ਪਾਇਆ ਵਾ ਦਿਖਾਵਾਂਗੇ ਤੁਹਾਨੂੰ ਵੀ ਕਿੱਥੇ ਜਾਣਾ, ਕੀ ਰੇਟ ਆ। ਤੇ ਹੁਣ ਆਪਾਂ ਟੋਪੀ ਤਿਆਰ ਕੀਤੀ ਸੀ, ਸਿਲਾਈ 'ਤੇ ਬੈਠੀ ਨਹੀਂ, ਮੈਂ ਸਿਲਾਈ ਕਰ ਲਈ ਤੇ ਸੈੱਟ ਆਪਾਂ ਸੁਬਾਹ ਤਿਆਰ ਕਰ ਲਿਆ ਸੀਗਾ ਤੇ ਇਹ ਆਪਾਂ ਹੁਣ ਤਿਆਰ ਕੀਤੀ। ਦੇਖੋ, ਬਹੁਤ ਸੋਹਣੀ ਗੋਲ ਬਣ ਕੇ ਤਿਆਰ ਹੋਈ ਆ ਟੋਪੀ। ਪਹਿਲਾਂ ਤੁਸੀਂ ਜਿੰਨੀ ਮਰਜ਼ੀ ਲੰਬਾਈ 'ਚ ਬਣਾ ਸਕਦੇ ਆ, ਹਨਾ, ਜਿੰਨੀ ਮਰਜ਼ੀ, ਪਰ ਮੈਂ ਖੁੱਲ੍ਹੀ ਡੁੱਲੀ ਬਣਾਉਣੀ ਹੁੰਦੀ ਆ, ਕਿਉਂਕਿ ਮੈਨੂੰ ਇਹ ਹੁੰਦਾ ਚਾਹੇ ਆਪਾਂ ਜੂੜੇ ਟੋਪੀ ਬਣਾਈ, ਚਾਹੇ ਬੱਚੇ ਦੀ ਬਣਾਈਏ, ਵੀ ਐਂ ਕੰਨਾਂ 'ਚ ਖਿੱਚ ਕੇ ਜੇ ਨਾ ਲਿਆਉਣੀ ਪਵੇ, ਪ੍ਰੋਪਰ ਖੁੱਲ੍ਹੀ ਡੁੱਲੀ ਜਿਹੀ ਹੋਵੇ, ਕਿਉਂਕਿ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਪੰਜਾਂ ਚੌਂ ਸਲਾਈਆਂ ਨਾਲ, ਪਰ ਅਗਲੇ ਨੂੰ ਨਾ ਇਹ ਹੋਵੇ ਵੀ ਕੰਨਾਂ ਨੂੰ ਖਿੱਚ ਕੇ ਦਿੱਤੀ ਆ। ਹੈ ਚੱਲ ਇੱਥੋਂ। ਇੱਕ ਸਾਡੇ ਤਾਂ ਨਾ ਚਿੜੀਆਂ ਜਿਹੀਆਂ ਤੁਹਾਨੂੰ ਦਿਖਾਉਣੀ ਵੀ ਕਾਂ ਛੱਤਾਂ ਦੇ ਵਿੱਚ ਨਾ ਜਿਹੜੇ ਲਾਈਟਾਂ ਲੱਗੀਆਂ, ਉਹ ਕਣ ਕਣ ਸਿੱਟੀ ਜਾਂਦੀਆਂ ਵਿੱਚੋਂ, ਉਹ ਉੱਡ ਗਈ। ਚਲੋ ਜੀ, ਤੇ ਉਹ ਵਿੱਚੋਂ ਬੱਚੇ ਆ, ਕੋਈ ਭਰਿੰਡ ਭਰੁੰਡਾ ਜਾਂ ਕੋਈ, ਤੇ ਉਹ ਕੜ ਕੜ ਖਿਲਾਰ ਕੇ ਥੱਲੇ ਪੱਥਰ 'ਤੇ ਸੱਟ ਦਿੰਦੇ ਗਾ। ਤੇ ਇਹ ਆਪਾਂ ਟੋਪੀ ਬਣਾਈ ਆ। ਦੇਖੋ, ਤੁਸੀਂ ਵੀ ਇਸ ਤਰ੍ਹਾਂ ਟੋਪੀ ਬਣਾਇਆ। ਮੈਂ ਤਾਂ ਤਕਰੀਬਨ ਸਾਰੀਆਂ ਟੋਪੀਆਂ ਹੀ, ਚਾਹੇ ਚੂੜੀ ਵਾਲੀ ਬਣਾਈ ਹੈ, ਚਾਹੇ ਬੱਚੇ ਦੀ ਬਣਾਈ ਹੈ, ਗੋਲ ਇਸ ਤਰ੍ਹਾਂ ਹੀ ਰੱਖਦੇ ਹੁੰਦੇ ਆਪਾਂ। ਪਹਿਲਾਂ ਤਾਂ ਵੇਖੋ ਜੀ ਆਪਾਂ ਰੱਖਦੇ ਹੁੰਦੇ ਸੀ ਜਿਵੇਂ ਵਿਚਾਲੇ ਦਸ ਜੋਟੇ ਰੱਖ ਲਏ, ਤਿੰਨਾਂ ਤੋਂ ਇੱਕ ਕਰ ਲਿਆ ਨਾ, ਚਾਹੇ ਗਿਆਰਾਂ ਰੱਖ ਲਏ, ਤਿੰਨਾਂ ਤੋਂ ਇੱਕ ਕਰ ਲਿਆ। ਇਹ ਆਪਾਂ ਨਵੇਂ ਤਰੀਕੇ ਨਾਲ ਆਪਾਂ ਬਣਾਉਣੇ ਹੁੰਦੇ ਆ। ਦੇਖੋ, ਇਹਦੀ ਕੋਈ ਗਿਣਤੀ ਮਿਣਤੀ ਦੀ ਲੋੜ ਨਹੀਂ ਹੁੰਦੀ ਟੋਪੀ ਦੀ। ਜਿੰਨੀ ਤੁਸੀਂ ਲੰਬਾਈ ਕਰਕੇ ਤੇ ਤੁਸੀਂ ਉਦੋਂ ਬਾਅਦ ਤੁਸੀਂ ਇੱਥੋਂ ਕਟਾਈ ਜਦੋਂ ਸ਼ੁਰੂ ਕਰਨੀ ਪਾਉਣੀ, ਤੁਸੀਂ ਕਟਾਈ ਤੁਸੀਂ ਚਾਰ ਚਾਰ ਕੁੰਡੇ ਛੱਡ ਕੇ, ਚਾਰ ਤੋਂ ਬਾਅਦ ਦੋ ਤੋਂ ਇੱਕ, ਚਾਰ ਤੋਂ ਬਾਅਦ ਦੋ ਤੋਂ ਇੱਕ, ਤੁਸੀਂ ਹਰ ਸਿਲਾਈ ਕਰੀ ਜਾਣੀ ਆ। ਪੰਜ ਸੱਤ ਸਿਲਾਈਆਂ ਤੁਸੀਂ ਇਸੇ ਤਰ੍ਹਾਂ ਹੀ ਬੁਣੀ ਜਾਣੀਆਂ। ਚਾਰ ਕੁੰਡੇ ਬੁਣ ਲਏ, ਇੱਕ ਦੋ ਤੋਂ ਇੱਕ ਕਰ ਲਿਆ, ਚਾਰ ਕੁੰਡੇ ਬੁਣ ਲਏ, ਦੋ ਤੋਂ ਇੱਕ ਕਰ ਲਿਆ। ਫਿਰ ਤੁਸੀਂ ਤਿੰਨ ਚਾਰ ਸਿਲਾਈਆਂ ਬੁਣ ਕੇ ਫਿਰ ਤੁਸੀਂ ਚਾਰਾਂ ਦਾ ਤਿੰਨ ਕਰ ਲੈਣਾ, ਤਿੰਨਾਂ ਤੋਂ ਤੁਸੀਂ ਦੋ ਕਰ ਲੈਣਾ, ਦੋ ਤੋਂ ਤੁਸੀਂ ਇੱਕ ਕਰ ਲੈਣਾ ਹੈਗਾ। ਅਤੇ ਜਦੋਂ ਥੋੜ੍ਹੇ ਜੋਟੇ ਰਹਿ ਜਾਣ, ਉਹ ਜਲਦੀ ਘਟਾ ਦੇਵੇ ਆ। ਹੁਣ ਕਿਆ ਚੀਜ਼ ਨਾ ਦੇਖੋ, ਆਹ ਗੋਲ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ ਨਾ, ਬਿਲਕੁਲ ਉੱਪਰਲੀ ਚੁੰਝ ਜਿਹੀ ਨਹੀਂ ਬਣੀ ਇਹਦੀ, ਬਹੁਤ ਸੋਹਣੀ ਗੋਲ ਬਣੀ ਆ ਇਹ। ਦੇਖੋ ਜੀ, ਦੋ ਸਾਲ ਦੇ ਬੱਚੇ ਟੋਪੀ ਗੋਲ ਗੋਲ ਬਣ ਕੇ ਬਹੁਤ ਵਧੀਆ ਤਿਆਰ ਹੋਈ ਆ। ਤੁਸੀਂ ਵੀ ਇਸ ਤਰ੍ਹਾਂ ਕਾਟ ਪਾਇਆ ਕਰੋ। ਉਹ ਮਿਣਤੀਆਂ ਗਿਣਤੀਆਂ ਜਿਹੀਆਂ ਦਾ ਕੰਮ ਆਪਾਂ ਖਤਮ ਕਰਤਾ ਗਾ, ਆਪਾਂ ਨਹੀਂ ਉਹ ਮਿਣਤੀ ਗਿਣਤੀ 'ਚ ਬਣਾਉਂਦੇ ਹੁੰਦੇ ਹੈਗੇ। ਇਹ ਆਪਾਂ ਇਸ ਤਰ੍ਹਾਂ ਬਣਾਉਣੇ ਹੁੰਦੇ ਆ ਵੀ ਜਦੋਂ ਤੁਸੀਂ ਚਾਰ ਕੁੰਡੇ ਬੁਣ ਲਏ ਤੇ ਦੋ ਤੋਂ ਇੱਕ ਕਰਤਾ, ਪੰਜ ਚਾਰ ਸਿਲਾਈਆਂ ਤੁਸੀਂ ਇਸ ਤਰ੍ਹਾਂ ਕੱਢ ਦੇਣੀਆਂ। ਫਿਰ ਤੁਸੀਂ ਤਿੰਨਾਂ ਤੋਂ ਤਿੰਨ ਬੁਣ ਲਏ, ਫਿਰ ਦੋ ਤੋਂ ਇੱਕ, ਚਾਰ ਪੰਜ ਸਿਲਾਈਆਂ ਐਵੇਂ ਬੁਣ ਕੇ ਫਿਰ ਦੋ ਤੋਂ ਇੱਕ ਕਰ ਲੈਣਾ, ਫਿਰ ਇੱਕ ਇੱਕ ਹਰ ਸਿਲਾਈ ਘਟਾਈ ਜਾਣਾ ਗਾ। ਜਦੋਂ ਜੋਟੇ ਦਸ ਬਾਰਾਂ ਜੋਟੇ ਰਹਿ ਜਾਣ, ਫਿਰ ਤੁਸੀਂ ਦੋ ਤੋਂ ਇੱਕ, ਦੋ ਤੋਂ ਇੱਕ ਇਸ ਤਰ੍ਹਾਂ ਹੀ ਕਰੀ ਜਾਣਾ। ਫਿਰ ਜਦੋਂ ਪੰਜ ਸੱਤ ਕੁੰਡੇ ਰਹਿ ਗਏ, ਤੁਸੀਂ ਫਿਰ ਨਾ ਸੂਈ ਦੇ ਨਾਲ ਆਹ ਚੀਜ਼ ਤੁਸੀਂ ਬੰਦ ਕਰ ਦੇਣੀ ਹੈ। ਆਹ ਸਾਰੇ ਜੇ ਪੰਜ ਸੱਤ ਕੁੰਡੇ ਰਹਿ ਜਾਣ ਇਕੱਠੇ, ਸੂਈ ਨਾਲ ਪਾ ਕੇ ਤੁਸੀਂ ਇਹਨੂੰ ਬੰਦ ਕਰ ਦਿਓ ਆਹ ਚੀਜ਼ ਨੂੰ।
ਬਹੁਤ ਸੋਹਣਾ ਗੋਲ ਬਣ ਕੇ ਤਿਆਰ ਹੁੰਦੀ ਆ। ਐਵੇਂ ਗਿਣਤੀਆਂ ਮਿਣਤੀਆਂ ਨਾਲੋਂ ਸੋ ਕਰਨ ਨਾਲੋਂ ਇਹ ਬਹੁਤ ਸੌਖੇ ਤਰੀਕੇ ਨਾਲ ਟੋਪੀ ਬਣ ਕੇ ਤਿਆਰ ਹੁੰਦੀ ਆ। ਤੇ ਇਹ ਆਪਾਂ ਸੈੱਟ ਬਣਾਇਆ, ਉਹਦੇ ਵਿੱਚ ਆਪਾਂ ਪਾਏ ਆ, ਡਿਜ਼ਾਈਨ ਪਾਇਆ ਹੈਗਾ। ਇਹ ਟੋਪੀ ਦੇ ਵਿੱਚ ਫਿਰ ਆਪਾਂ ਇਸ ਤਰ੍ਹਾਂ ਲਕੀਰਾਂ ਪਾਤੀਆਂ ਤੇ ਇੰਨੀ ਕੁ ਆਪਾਂ ਪੁੱਠੀਆਂ ਸਲਾਈਆਂ ਪਾਤੀਆਂ, ਗਾਂਹ ਤੋਂ ਸਿੱਧੀ ਕਰਤੀ ਇਹ। ਤੇ ਇੱਥੋਂ ਗਾਂਹ ਆਪਾਂ ਕਢਾਈ ਪਾਉਣੀ ਸ਼ੁਰੂ ਕਰ ਦਿੱਤੀ ਸੀ ਆਹ ਚੀਜ਼ ਤੋਂ। ਦੇਖੋ ਗੋਲ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਜੇ ਚੂੜੀ ਵਾਲੀ ਟੋਪੀ ਬਣਾਉਣੀ ਆ ਜਾਂ ਤੁਸੀਂ ਬੱਚੇ ਦੀ ਟੋਪੀ ਬਣਾਉਣੀ ਆ, ਆਪਦੀ ਬਣਾਉਣੀ ਆ, ਜੈਂਟਸ ਬਣਾਉਣੀ ਆ, ਬਸ ਗਿਣਤੀਆਂ ਮਿਣਤੀਆਂ ਕਰਨ ਦੀ ਕੋਈ ਲੋੜ ਨਹੀਂ। ਤੁਸੀਂ ਇਸ ਤਰ੍ਹਾਂ ਕਢਾਈ ਪਾਇਆ ਕਰੋ ਤੁਸੀਂ, ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਆ। ਜਿਹੜੀ ਉਹ ਗਿਣਤੀ ਮਿਣਤੀ ਉਹ ਬਹੁਤ ਔਖਾ ਹੋ ਜਾਂਦਾ, ਕਈ ਵਾਰ ਕੰਨੀ ਤੋਂ ਜ਼ਿਆਦਾ ਘੱਟ ਜਾਂਦੇ ਆ ਜਾਂ ਵੱਧ ਜਾਂਦੇ ਆ। ਤੇ ਇਹ ਵੇਖੋ ਕੋਈ ਟੈਨਸ਼ਨ ਨਹੀਂ ਇਹਦੀ ਹੁੰਦੀ। ਦੱਸਿਓ ਜੀ ਕਿੱਦਾਂ ਲੱਗਿਆ ਆਪਣਾ ਟੋਪੀ ਬਣਾਈ ਬੱਚੇ ਦੀ। ਤੇ ਇਹ ਆਪਾਂ ਪੂਰਾ ਸੈੱਟ ਬਣਾ ਕੇ ਤਿਆਰ ਕੀਤਾ ਹੈਗਾ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਬਣ ਕੇ ਤਿਆਰ ਹੋਊਗਾ, ਕਿੱਥੇ ਜਾਣਾ, ਕੀ ਰੇਟ ਆ, ਕਿੰਨੇ ਸਾਲ ਦੇ ਬੱਚੇ ਦਾ ਵਾ। ਲਓ ਜੀ, ਇਹ ਹੁਣ ਮੈਂ ਸਿਲਾਈ ਕਰਕੇ ਰੱਖਤੀ ਸੀਗੀ, ਮੈਂ ਕਿਹਾ ਮੈਂ ਤੁਹਾਨੂੰ ਦਿਖਾ ਦੇਵਾਂ ਵੀ ਮੇਰੀਆਂ ਭੈਣਾਂ ਕਹਿੰਦੀਆਂ ਸਾਨੂੰ ਜ਼ਰੂਰ ਤੁਸੀਂ ਜਾਣਕਾਰੀ ਦਿਆ ਕਰੋ। ਤੇ ਆਪਾਂ ਤੁਹਾਨੂੰ ਟੋਪੀ ਬਾਰੇ ਜਾਣਕਾਰੀ ਦਿੱਤੀ ਆ ਤੇ ਤੁਸੀਂ ਵੀ ਇਸ ਤਰ੍ਹਾਂ ਕਢਾਈ ਪਾਇਆ ਕਰੋ। ਜਦੋਂ ਤਾਂ ਤੋਂ ਥੋੜ੍ਹੇ ਜ਼ਿਆਦਾ ਤਾਂ ਤੋਂ ਤਿੱਖੀ ਚੁੰਝ ਜਿਹੀ ਨਾ ਬਣਾਇਆ ਕਰੋ, ਜੇ ਪੰਜ ਸੱਤ ਕੁੰਡੇ ਰਹੇ ਇੱਕੋ ਸਿਲਾਈ ਦੇ ਕਰਕੇ ਬਲ ਪਾ ਲਿਆ ਕਰੋ, ਬਸ ਸਿਲਾਈ ਕਰ ਦਿਆ ਕਰੋ ਇਕੱਠਿਆਂ ਦੀ। ਲਓ ਜੀ, ਦੱਸਿਓ ਜੀ ਕਿੱਦਾਂ ਲੱਗੀ ਆਪਣੀ ਟੋਪੀ ਦੀ ਦੀ ਕਾਟ ਤੁਸੀਂ ਪਾਈ ਆ। ਤੇ ਆਹ ਜੋਟੇ ਆਪਾਂ ਪੰਤਾਲੀ ਰੱਖੇ ਆ। ਹਾਂ ਵੀ ਮੈਂ ਆਪਣੀ ਵੀ ਬਸ ਮੈਂ ਵੀਡੀਓ ਬਣਾਉਂਦੀ ਸੀ, ਆਉਣੀ ਆ ਆਉਣੀ ਦੇਖਦੀ ਆ। ਤੇ ਇਹ ਆਪਾਂ ਪੰਤਾਲੀ ਜੋਟੇ ਰੱਖੇ ਸੀ ਬੱਚੇ ਦੇ, ਕਿਉਂਕਿ ਮੈਨੂੰ ਇਹ ਵੀ ਹੁੰਦਾ ਵੀ ਕਿਤੇ ਭੀੜੀ ਜਿਹੀ ਨਾ ਹੋ ਜਾਵੇ, ਬੱਚਾ ਥੋੜ੍ਹਾ ਜਿਹਾ ਹੈਲਦੀ ਆ ਇਹ। ਲਓ ਜੀ, ਚਲੋ ਜੀ, ਆਪਣੀ ਦਾਲ ਧਰੀ ਵੀ ਮੂੰਗੀ ਮੋਟ ਨਹੀਂ ਮੋਠ ਧਰ ਕੇ ਆਈ ਸੀ ਮੈਂ। ਫਿਰ ਬੀਬੀ ਨੇ ਆਵਾਜ਼ ਦੇ ਦਿੱਤੀ, ਕਹਿੰਦੀ ਦੇਖ ਲਓ ਵੀ ਕਿਤੇ ਪਾਣੀ ਪੂਣੀ ਹੋਰ ਪਾਉਣ ਵਾਲਾ। ਤੇ ਆਪਾਂ ਧਰਤੀ ਸੀ ਅੱਜ ਸਦੀ ਹੀ, ਕਿਉਂਕਿ ਚਲੋ ਨਾ ਮੌਸਮ ਜਿਹਾ ਵੀ ਖਰਾਬ ਹੋਇਆ ਪਿਆ ਹੈਗਾ ਤੇ ਚਲੋ ਟਾਈਮ ਨਾਲ ਰਿੱਝ ਜੂਗੀ। ਫਿਰ ਆਪਾਂ ਮੈਂ ਇਹਦੀ ਲੇਟੀ ਵੀ ਗਾਂ ਮੈਂ ਇਹਦੀ ਲੇਟੀ ਇਕੱਠੇ ਬਣਾਉਣੇ ਹੁੰਦੇ ਆ, ਫਿਰ ਆਪਾਂ ਟਾਈਮ ਨਾਲ ਲੇਟੀ ਰਿੰਨ ਕੇ ਰੱਖ ਲਾਂਗੇ। ਤੇ ਪਹਿਲਾਂ ਆਪਾਂ ਦਾਲ ਧਰ ਦਿੱਤੀ ਆ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। Veerpal Kaur vlogs ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਚਲੋ ਜੀ ਠੀਕ ਆ।